ਹਾਂਜੀ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਵੇਂ ਆ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਹਾਂਜੀ, ਤੇ ਹਰਪ੍ਰੀਤ ਵੀ ਬੈਠਾ ਹੈ ਤੇ ਆਪਾਂ ਪੀ ਰਹੇ ਹਾਂ ਚਾਹ। ਤੇ ਆ ਜਾਓ ਸਾਰੇ ਜਣੇ ਚਾਹ ਪੀ ਲਓ। ਤੇ ਆਪਣੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦੀ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ, 10 ਵੱਜ ਚੁੱਕੇ ਨੇ ਤੇ ਆਪਾਂ ਸਵੇਰ ਦੇ ਆਏ ਸੀ ਖੇਤ ਵਿੱਚ ਤੇ ਆਪਾਂ ਨਾ ਕਚਰਾ ਕੱਢਣ ਲੱਗ ਗਏ ਹਾਂ। ਕਿਸਾਨੀ ਜਿਹੜਾ ਕੰਮ ਹੈ ਨਾ, ਤੁਹਾਨੂੰ ਵਿਖਾਉਣੀ ਆਪਾਂ ਕੀ ਕਰ ਰਹੇ ਹਾਂ। ਤੇ ਆਹ ਦੇਖੋ ਜੀ, ਆਪਾਂ ਜੀਰੇ ਵਿੱਚੋਂ ਨਾ ਹੁਣ ਘਾਹ ਕੱਢਣ ਵਾਸਤੇ ਲੱਗ ਗਏ ਹਾਂ ਤੇ ਕੱਸੀਏ ਕੁਸੀਏ ਆਹ ਵੇਖੋ ਪਏ ਨੇ ਆਪਣੇ। ਤੇ ਮੈਂ ਆ ਗਈ ਸੀ ਚਾਹ ਲੈ ਕੇ। ਅਸੀਂ ਨਾ ਸਵੇਰੇ ਟਾਈਮ ਨਾਲ ਹੀ ਆ ਗਏ ਸੀਗੇ ਤੇ ਖੇਤ ਵਿੱਚ ਕੰਮ ਕਰਨ ਵਾਸਤੇ। ਤੇ ਹੁਣ ਮੈਂ ਨਾ ਕਿਹਾ ਚਾਹ ਬਣਾ ਕੇ ਲਈ, ਕਿਉਂਕਿ ਨਾ ਬਹੁਤ ਨਾ ਜ਼ਿਆਦਾ ਠੰਡ ਪੈ ਰਹੀ, ਠੰਡ ਜ਼ਿਆਦਾ ਤਾਂ ਕੀ ਹਵਾ ਚੱਲੀ ਜਾਂਦੀ, ਚਾਹ ਪੀਣੀ ਜ਼ਰੂਰੀ ਹੈ ਸਰਦੀਆਂ ਵਿੱਚ, ਹੈ ਨਾ। ਤੇ ਅੱਜ ਦੀ ਵਲੌਗ ਦੀ ਸ਼ੁਰੂਆਤ ਕਰ ਦਿੱਤੀ ਹੈ ਤੇ ਅੱਜ ਦੇ ਵਲੌਗ ਵਿੱਚ ਬਣੇ ਰਹੋ, ਇਦਾਂ ਹੀ ਬਹੁਤ ਵਧੀਆ ਵਲੌਗ ਆਉਣ ਵਾਲਾ। ਤੇ ਆਹ ਵੇਖੋ ਜੀ, ਮੈਂ ਨਾ ਸੂਟ ਲੈ ਕੇ ਆਈ ਸੀਗੀ ਤੇ ਕਿੰਨਾ ਸੋਹਣਾ ਹੈ ਨਾ ਸੂਟ, ਸੁਨੀਲ ਦਾ ਸੂਟ ਹੈਗਾ ਤੇ ਪਰ ਇਹਦੇ ਵਿੱਚ ਨਾ ਠੰਡ ਨਹੀਂ ਲੱਗਦੀ, ਬਹੁਤ ਵਧੀਆ ਕੁੜਤਾ ਹੈਗਾ ਤੇ ਨਾਲ ਇੱਕ ਪਜਾਮਾ ਹੈਗਾ ਤੇ ਬੜਾ ਹੀ ਵਧੀਆ ਲੱਗਦਾ ਹੈ। ਤੇ ਮੈਂ ਦੋ ਲਏ ਸੀ ਡਰੈਸ, ਬੜੀ ਵਧੀਆ ਲੱਗੀ ਨਾ। ਤੇ ਹਰਪ੍ਰੀਤ ਦੇ ਡੈਡੀ ਦੇ ਲੈ ਕੇ ਆਈ ਸੀ ਕੱਪੜੇ, ਪੱਗਾਂ ਲੈ ਕੇ ਆਈ ਸੀ। ਹਰਪ੍ਰੀਤ ਦੇ ਕੱਪੜੇ ਆਪਦੇ ਵਾਸਤੇ ਦੋ ਸੀਣ ਵਾਲੇ ਪਏ ਨੇ, ਉਹ ਸਵਾਵਾਂਗੇ। ਤੇ ਬੜੀ ਖੁਸ਼ੀ ਜਿਹੀ ਹੋਈ ਹੈ ਕੱਪੜੇ ਲੈ ਕੇ, ਹੈ ਨਾ। ਤੇ ਸਾਲ ਬਾਅਦ ਹੀ ਆਪਾਂ ਲੈਂਦੇ ਹਾਂ ਕੱਪੜੇ, ਇਦਾਂ ਦੀ ਜ਼ਿੰਦਗੀ ਹੈ। ਪਰ ਹੁਣ ਮਹਾਰਾਜ ਸੁੱਖ ਰੱਖੇ, ਆਪਾਂ ਲਿਆ ਕਰਾਂਗੇ, ਮਹੀਨੇ 2 ਮਹੀਨੇ ਬਾਅਦ ਕੱਪੜੇ ਜ਼ਰੂਰ ਲਿਆ ਕਰਾਂਗੇ। ਤੇ ਪਤਾ ਨਹੀਂ ਕਦੋਂ ਮਰ ਜਾਣਾ ਹੈ ਨਾ, ਪਰ ਪਾਈ ਤਾਂ ਰੱਖੀਏ ਨਾ, ਹੰਡਾਣਾ ਖਾਣਾ ਪਏ, ਇਹਦੇ ਵਾਸਤੇ ਜੀਂਦੇ ਫਿਰਨੇ ਆਂ। ਤੇ ਉੱਧਰ ਸਾਹਿਬ ਜੀ ਗਏ ਹੋਏ ਨੇ, ਮੈਂ ਚਾਹ ਪੀ ਕੇ ਜਾਨੀ ਹਾਂ ਹਰਪ੍ਰੀਤ ਦੇ ਡੈਡੀ ਨੂੰ ਲਾਈਨ ਬਦਲਵਾਉਣ। ਤੇ ਬਣੇ ਰਹੋ ਆਪਣੇ ਵਲੌਗ ਵਿੱਚ ਇਦਾਂ ਹੀ। ਤੇ ਆਹ ਦੇਖੋ ਜੀ, ਮੈਂ ਹੁਣ ਆ ਗਈ ਇੱਥੇ ਨਾ, ਆਪਾਂ ਹੁਣ ਲਾਈਨ ਬਦਲਾਂਗੇ ਤੇ ਆਹ ਚੱਕ ਚੱਕ ਕੇ ਰੱਖੀ ਜਾਂਦੇ ਤੇ ਮੈਂ ਇਹਨਾਂ ਦੀ ਹੈਲਪ ਕਰਾਉਣੀ ਆ, ਕਿਉਂਕਿ ਜਲਦੀ ਹੋ ਜਾਏਗਾ ਕੰਮ। ਤੇ ਲਾਈਟ ਆਈ ਹੋਈ ਆਪਣੇ, ਲਾਈਟ ਚੱਲੀ ਜਾਂਦੀ ਤੇ ਇੱਧਰ ਪੂਰੀ ਲੰਬੀ ਲਾਈਨ ਆ, ਚੱਕ ਕੇ ਰੱਖਣੀ ਆ ਆਪਾਂ। ਤੇ ਐਵੇਂ ਹੀ ਕੰਮ ਚੱਲਦੇ ਰਹਿਣਗੇ ਤੇ ਮੈਂ ਰਖਾਉਣੀ ਆ, ਹੈਲਪ ਕਰਾਉਣੀ ਆ ਨਾਲ, ਬਹੁਤ ਜ਼ਰੂਰੀ ਆ। ਤੇ ਆਹ ਵੇਖੋ ਜੀ, ਅਸੀਂ ਹੁਣ ਦੋਨੇ ਚੱਕ ਲਾਂਗੇ। ਉਸ ਦਿਨ ਤਾਂ ਹਰਪ੍ਰੀਤ ਦਾ ਡੈਡੀ ਗਿਆ ਸੀ ਤੇ ਹਰਪ੍ਰੀਤ ਮੈਨੂੰ ਕੰਮ ਕਰਾਉਂਦਾ ਸੀ, ਤੇ ਅੱਜ ਅਸੀਂ ਦੋਨੋਂ ਪਤੀ ਪਤਨੀ ਲੱਗੇ ਹਾਂ। ਚਲੋ ਜੀ, ਦੇਖੋ ਜੀ, ਇਦਾਂ ਚੱਕ ਲਈ ਦੀ ਹੈ ਨਾ ਫੁਆਰੇ ਤੇ ਲੈਣਾ, ਸੌਖਾ ਕੰਮ ਹੋ ਜਾਂਦਾ, ਨਹੀਂ ਤਾਂ ਇਕੱਲੇ ਜਣੇ ਭੱਜੇ ਫਿਰਦੇ। ਤੇ ਹੁਣ ਮੈਂ ਲਾਵਾਂਗੀ ਲੋਕ ਇਹਨਾਂ ਦੇ। ਤਾਂ ਠੀਕ ਹੈ ਜੀ, ਅਸੀਂ ਨਾ ਸਾਰੀ ਲਾਈਨ ਬਦਲ ਲਈ ਹੈ ਤੇ ਮੈਂ ਲੋਕ ਲੂਕ ਲਾਉਣੀ, ਕਿਉਂਕਿ ਫੋਨ ਪਕੜਨਾ ਔਖਾ ਹੈ ਹੱਥ ਵਿੱਚ।
ਇਹ ਦੇਖੋ ਜੀ, ਆਪਣੇ ਫੁਆਰੇ ਚੱਲ ਰਹੇ ਹੈਗੇ ਆ ਜੀ ਇੱਥੇ ਵਧੀਆ ਇੱਕਦਮ, ਹੈ ਨਾ। ਇਹ ਆਪਣੇ ਜਿਹੜਾ ਇਹਦੇ ਵਿੱਚ ਜੀਰਾ ਬੀਜਿਆ ਹੋਇਆ ਨਾ, ਇਹ ਪਛੇਤਾ ਜੀਰਾ ਹੈ, ਇਹਦੇ ਵਿੱਚ ਉੱਗ ਗਿਆ ਹੈਗਾ, ਪਰ ਆਪਾਂ ਪਾਣੀ ਲਾ ਰਹੇ ਹਾਂ ਦੁਬਾਰਾ ਫੇਰ, ਕਿਉਂਕਿ ਵਧੀਆ ਉੱਗ ਜਾਣਾ। ਤੇ ਪੂਰੀ ਲਾਈਨ ਵੱਡੀ, ਉਹ ਉੱਥੋਂ ਤੱਕ ਲੰਮੀ ਚੱਲ ਰਹੀ ਹੈ ਤੋੜ। ਦੇਖੋ, ਇਸ ਤਰ੍ਹਾਂ ਫੁਆਰੇ ਆਪਾਂ ਲਾਉਂਦੇ ਹੁੰਦੇ ਆ। ਤੇ ਹਰਪ੍ਰੀਤ ਆ ਫਿਰਦਾ, ਇਹਨੂੰ ਛੁੱਟੀਆਂ ਹੋ ਗਈਆਂ 5 ਤਰੀਕ ਤੱਕ, ਅਗਲੇ 6 ਤਰੀਕ ਨੂੰ ਲੱਗੂਗਾ ਨਵੇਂ ਸਾਲ ਦੇ। ਹਰਪ੍ਰੀਤ, ਸਤਿ ਸ੍ਰੀ ਅਕਾਲ। ਦੇਖੋ ਜੀ, ਇਹ ਨਾ ਫੋਨ ਤੇ ਲੱਗਿਆ ਪਿਆ ਤੇ ਇਹਨੂੰ ਨਾ ਹੁਣ ਕੁੱਟ ਪੈਣੀ ਆ। ਤੇ ਇੱਧਰ ਆਪਣਾ ਇਹ ਅਗੇਤਾ ਜੀਰਾ ਹੈਗਾ ਜੀ, ਇਹ ਦੇਖੋ, ਜੀਰਾ ਇਸ ਤਰ੍ਹਾਂ ਦਾ ਹੁੰਦਾ, ਜਿਨ੍ਹਾਂ ਭੈਣਾਂ ਭਰਾਵਾਂ ਨੇ ਨਹੀਂ ਵੇਖਿਆ ਨਾ, ਤੇ ਆਹ ਵੇਖੋ ਜੀ, ਆਹ ਜੀਰੇ ਦੇ ਬੂਟੇ ਇਹੋ ਜਿਹੇ ਹੁੰਦੇ ਆ, ਹੈਨਾ। ਆਹ ਦੇਖੋ, ਇਹ ਬੂਟੇ ਜੀਰੇ ਦੇ ਹੈਗੇ ਆ ਤੇ ਵਧੀਆ ਸੋਹਣੇ ਹੁੰਦੇ ਆ ਇੱਕਦਮ, ਬੜੇ ਹੀ ਵਧੀਆ ਲੱਗਦੇ ਆ। ਤੇ ਆਹ ਇੱਥੇ ਕਰੀ ਜਾਂਦੀ ਗੋਡੀ। ਆਹ ਦੇਖੋ ਜੀ, ਇਹ ਗੋਡੀ ਨੂੰ ਲੱਗੀ ਖੜੀ ਆ।
ਤੇ ਵੇਖੋ, ਆਪਾਂ ਲੱਗੇ ਹੋਏ ਆ ਤੇ ਵਧੀਆ ਕੰਮ ਚੱਲੀ ਜਾਂਦਾ, ਨਾਲੇ ਵਿਹਲੇ ਨਾਲੋਂ ਕੰਮ ਠੀਕ ਹੈ ਨਾ।
ਹੋਰ ਨਾਲੇ ਖੇਤ ਦੇ ਵਿੱਚ ਕੰਮ ਕਰਨਾ ਉਹਦਾ ਵਧੀਆ ਟਾਈਮ ਪਾਸ ਵੀ ਹੋ ਜਾਂਦਾ।
ਨਾਲੇ ਵਧੀਆ ਰਹਿੰਦਾ, ਖੇਤ ਟੁਰੇ ਫਿਰੇ ਰਹਿੰਦੇ ਹਰਿਆਲੀ ਵਿੱਚ ਨਾ।
ਹੋਰ।
ਵਧੀਆ ਲੱਗਦਾ।
ਤੇ ਇਸੇ ਤਰ੍ਹਾਂ ਹੀ ਆਪਾਂ ਕੰਮ ਧੰਦੇ ਲੱਗੇ ਰਹਿੰਦੇ ਹਾਂ ਆਪਦੇ, ਤੇ ਆਪਾਂ ਹੌਲੀ ਹੌਲੀ ਜੀਰੇ ਚੋਂ ਕਚਰਾ ਕੱਢ ਲੈਣਾ ਸਾਰਾ।
ਤੇ ਭਾਈ ਇਹ ਨਾ ਮਿਹਨਤ ਦਾ ਹੀ ਕੰਮ ਹੈ, ਵੇਖ ਲਓ ਨਿੱਕੇ ਨਿੱਕੇ ਨੂੰ ਪਾਲਦੇ ਆ, ਵੱਡਾ ਕਰਦੇ ਆ, ਹੁਣ ਵੇਖ ਲਓ ਕਚਰਾ ਕੱਢਣ ਲੱਗ ਗਏ। ਕੋਈ ਨਾ ਕਦੀ ਮਹਾਰਾਜ ਆਪਣਾ ਵੀ ਲੈਣਾ ਹੀ ਹੈ, ਸੁਪਨਾ ਹੈ ਆਪਣਾ, ਆਪਦੀ ਖੁਦ ਦੀ ਜ਼ਮੀਨ ਲੈਣੀ ਹੈ।
ਕਰਾਂਗੇ ਸੁਪਨੇ ਪੂਰੇ, ਮਹਾਰਾਜ ਕਰੂਗਾ ਜ਼ਰੂਰ, ਆਪਣੀ ਵੀ ਸੁਣੂਗਾ। ਤੇ ਇੱਦਾਂ ਹੀ ਕੰਮ ਵਧੀਆ ਸਹੀ ਆ।
ਤੇ ਆਪਾਂ ਕਚਰਾ ਕੱਢ ਲੈਂਦੇ ਹਾਂ, ਆਪਣੇ ਵਲੌਗ ਵਿੱਚ ਏਦਾਂ ਹੀ ਬਣੇ ਰਹੋ। ਤਾਂ ਹਾਂਜੀ ਜੀ, ਹੁਣ ਨਾ ਆਪਾਂ ਖੇਤ ਵਿੱਚ ਗੋਡੀ ਕਰਕੇ ਨਾ ਕਚਰਾ ਕੱਢ ਕੇ ਆ ਗਏ ਹਾਂ ਤੇ ਟਾਈਮ ਹੋ ਗਿਆ 12 ਵੱਜ ਗਏ ਨੇ, 1 ਵਜੇ, 12:30 ਹੋ ਗਏ ਨੇ। ਤੇ ਨਾ ਬੜੀ ਭੁੱਖ ਲੱਗੀ, ਬੜੀ ਭੁੱਖ ਲੱਗੀ ਹੈ। ਆਉਂਦੇ ਹੀ ਨਾ ਮੈਂ ਆਟਾ ਗੁੰਨਣ ਲੱਗ ਗਈ, ਤੁਹਾਨੂੰ ਵਿਖਾਉਂਦਾ। ਆਹ ਵੇਖੋ ਜੀ, ਆਟਾ ਪਿਆ। ਹੁਣ ਆਟਾ ਗੁੰਨ ਲੈਣੇ ਤੇ ਹੁਣ ਅਸੀਂ ਬਣਾਵਾਂਗੇ ਰੋਟੀ, ਤੇ ਰੋਟੀ ਖਾ ਕੇ ਫਿਰ ਵਗ ਜਾਂਗੇ ਕੰਮ ਤੇ। ਤੇ ਹਰਪ੍ਰੀਤ ਦੇ ਡੈਡੀ ਹੈਗੇ ਨੇ ਜਿਹੜੇ, ਉਹ ਤਾਂ ਖੇਤ ਵਿੱਚ ਲੈਣ ਫੋਰੀ ਜਾਂਦੇ ਨੇ। ਤੇ ਇਸ ਕਰਕੇ ਨਾ ਗਲਾ ਵੀ ਸੁੱਕਿਆ ਪਿਆ, ਜਲਦੀ ਜਲਦੀ ਆ ਗਈ, ਕੰਮ ਕਰਨ ਲੱਗੇ। ਸਾਡੇ ਹੁਣ ਐਵੇਂ ਹੀ ਹੋਊਗਾ, ਸਾਨੂੰ ਰੋਟੀ ਨਾ ਕਦੀ 12 ਵਜੇ ਖਾਣੀ ਪਊਗੀ, ਕਦੀ 2 ਵਜੇ। ਆ ਵੇਖ ਲਓ, ਆ ਗਿਆ ਹਰਪ੍ਰੀਤ। ਇਹ ਕਹਿੰਦਾ, "ਮੰਮਾ, ਮੈਨੂੰ ਭੁੱਖ ਲੱਗੀ।" ਤੇ ਮੈਂ ਕਿਹਾ, "ਬਸ ਪੁੱਤਰ, ਮੈਂ ਰੋਟੀ ਬਣਾ ਦਿੰਨੀ ਆ।" ਤੇ ਆਪਾਂ ਰੋਟੀ ਬਣਾ ਲਈਏ, ਰੋਟੀ ਖਾ ਲਈਏ।
ਭੂਖ ਲੱਗੀ ਹੈ।
ਹਾਂ ਪੁੱਤਰ, ਬਣਾਉਣੇ ਆ।
मैं खाना खाऊंगा।
ਠੀਕ ਆ। ਸਾਰੇ ਕੰਮ ਕਰਨ ਤੋਂ ਬਾਅਦ ਨਾ ਆਪਾਂ ਰੋਟੀ ਰੂਟੀ ਖਾ ਕੇ ਤੇ ਸਰਦਾਰ ਜੀ ਨੇ ਨਾ ਸਾਰੀ ਵੇਖੋ ਇੱਧਰ ਟੰਬੇ ਲਾ ਰੱਖੇ ਨੇ ਤੋੜ, ਪੂਰੀ ਕਰੰਟ ਵਾਲੀ ਤਾਰ ਲਾਤੀ ਤੇ ਵੀਡੀਓ ਨਹੀਂ ਬਣਾ ਪਾਈ ਕਿਉਂਕਿ ਮੈਂ ਘਰਾਂ ਦੇ ਕੰਮਾਂ ਵਿੱਚ ਬਿਜੀ ਸੀ। ਤੇ ਹੁਣ ਮੈਂ ਲੈ ਕੇ ਆਈ ਹਾਂ ਪੱਲੀ ਤੇ ਮੈਂ ਕਿਹਾ ਨਾਲੇ ਘਾਹ ਲੈ ਜਾਂਗੇ, ਨਾਲੇ ਕੁਛ ਹੋਰ ਵੀ ਟੰਬੇ ਲਾਉਣੇ ਨੇ, ਜੇ ਤਾਰਾਂ ਲਾਉਣ ਵਾਲੀਆਂ ਪਈਆਂ ਨੇ। ਤੇ ਮੈਨੂੰ ਕਹਿੰਦੇ ਤੁਸੀਂ ਲਿਆਓ ਦਾਤੀ ਤੇ ਕਹਿੰਦਾ ਘਾਹ ਵੱਢ ਦੇਣਾ। ਤੇ ਵੇਖ ਲਓ ਕੰਮ ਕਿਵੇਂ ਜੋਰਾਂ ਸ਼ੋਰਾਂ ਤੇ ਚੱਲਿਆ ਖੜਾ ਨਾ। ਉਹ ਦੇਖਿਓ ਪਾਣੀ ਸਾਰਾ ਡੋਲਤਾ। ਤੇ ਹਰਪ੍ਰੀਤ ਸੀ ਜਿਹੜਾ ਪੀਣ ਵਾਲਾ ਪਾਣੀ ਇੰਨੀ ਦੂਰੋਂ ਘਰੋਂ ਲੈ ਕੇ ਆਂਦਾ, ਸਾਰਾ ਡੋਲਤਾ ਪਾਣੀ। ਹੁਣ ਕਿਹੜਾ ਘਰੇ ਜਾ ਹੋਣਾ, ਕੰਮ ਲੱਗਿਆ ਰਹਿਣਾ। ਅਜੇ ਵੀ ਤਾਰਾਂ ਤੂਰਾਂ ਬਹੁਤ ਲਾਉਣੀਆਂ ਨੇ। ਮੈਂ ਕਿਹਾ ਹੁਣ ਘਰੇ ਨਹੀਂ ਜਾਂਦੇ ਛੇਤੀ, ਤੇ ਆਪਾਂ ਕੰਮ ਕਰਾਂਗੇ। ਤੇ ਇੱਧਰ ਘਾਹ ਘੂਹ ਹੈਗਾ ਥੋੜਾ ਬਹੁਤ ਵਿੱਚ ਕੰਡਿਆਂ ਦੇ, ਤੇ ਕਹਿੰਦੇ ਮੈਂ ਵੱਢ ਦੇਣੇ। ਤੇ ਇੰਨਾ ਸ਼ਰਾਰਤੀ ਹੋ ਗਿਆ ਨਾ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ ਸ਼ਰਾਰਤੀ, ਬਹੁਤ ਪਰੇਸ਼ਾਨ ਕਰਦਾ ਹੈ ਸਾਨੂੰ। ਤੇ ਆਹ ਆਪਣਾ ਇੱਧਰ ਦੂਸਰਾ ਜੀਰਾ ਬੀਜਿਆ ਹੈ ਤੇ ਇੱਧਰ ਨਾ ਇੱਥੇ ਘਾਹ ਹੈਗਾ ਤੇ ਬੱਕਰੀਆਂ ਦੇ ਵਿੱਚ ਚਰੀ ਜਾਂਦੀਆਂ ਨੇ। ਘਾਹ, ਜੀਰਾ ਨਹੀਂ ਖਾਂਦੀਆਂ ਬੱਕਰੀਆਂ ਤੇ ਘਾਹ ਖਾਂਦੀਆਂ ਨੇ, ਮੁਰਕ ਜੀ ਜਿਹਨੂੰ ਕਹਿੰਦੇ ਨੇ ਮੁਰਕ, ਉਹ ਮੁਰਕ ਖਾਂਦੀਆਂ ਨੇ ਇਹਦੇ ਵਿੱਚੋਂ। ਤੇ ਇਸ ਤਰ੍ਹਾਂ ਵੇਖੋ ਜੰਗਲ ਚਿੜੀ ਹੈਗੀ ਆ।
मैं इसको मार देता हूँ जंगल को, मैं काट देता हूँ जंगल को।
ਸਵੇਰ ਦੇ ਹੀ ਕੰਮ ਲੱਗਿਆ ਤਾਂ ਲੈਣਾ ਫੋਰ, ਇੱਧਰ ਕਰ, ਇੱਧਰ ਕਰ, ਫਿਰ ਘਾਹ ਨੂੰ ਆ ਗਏ ਹੁਣ।
ਚੜ੍ਹਦੀ ਪਈ ਹੈ, मैं ਥੱਕਦਾ ਪਿਆ, अब तू क्या करोगे?